ਜੀ ਬਾਈ ਇਲਾਜ ਹੋ ਜੇ ਮੇਰਾ। ਕੋਈ ਆਏਂ ਨਹੀਂ ਮੈਂ ਆਂਹਦਾ ਵੀ ਮੈਂ ਜੇ ਕੋਈ ਵੀ ਬੰਦਾ ਕਰਾਉਣਾ ਚਾਹੁੰਦਾ, ਇੱਕ ਬੰਦਾ ਕਹਿੰਦਾ ਮੈਂ ਇਕੱਲਾ ਕਰਾ ਦੂੰ, ਡਾਕਟਰ ਨੂੰ ਦੇ ਦੇਣ ਬਸ, ਆਪਾਂ ਨੂੰ ਕੋਈ ਨਹੀਂ ਲਾਲਚ। ਜੀ ਪਹਿਲਾਂ ਢੂਈ ਦੁਖਦੀ ਹੁੰਦੀ ਸੀ 3-4 ਸਾਲ, ਉਦੋਂ ਬਾਅਦ ਬਸ ਆਹ ਲੱਤਾਂ ਖੜਨ ਲੱਗ ਗਈਆਂ, ਪੀੜ ਪੈਂਦੀ ਆ, ਸੌਂ ਜਾਂਦੀਆਂ, ਤੁਰਿਆ ਨਹੀਂ ਜਾਂਦਾ, ਬਾਹਲਾ ਟਾਈਮ ਬੈਠਾ ਨਹੀਂ ਜਾਂਦਾ, ਖੜ੍ਹਾ ਨਹੀਂ ਜਾਂਦਾ ਬਸ। ਫਿਰ ਮੈਂ ਬਹੁਤ ਇਲਾਜ ਕਰਾਏ, 4 ਮਹੀਨੇ ਹੋ ਗਏ ਮੈਨੂੰ ਤੁਰੇ ਫਿਰਦੇ ਨੂੰ, ਬਹੁਤ ਧੱਕੇ ਖਾਧੇ ਆ। ਹੁਣ ਜਾਣੀ ਕਿ ਡਾਕਟਰਾਂ ਨੇ ਕਿਹਾ ਉਹਦੇ ਆਪਰੇਸ਼ਨ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਗਾ। ਕੋਲੇ ਵੀ ਰਿਹਾ ਮੈਂ, 7-8 ਦਿਨ ਦਾਖਲ ਰੱਖਿਆ ਉਹਨਾਂ ਨੇ ਮੈਨੂੰ, ਬਹੁਤ ਦਵਾਈ ਵੀ ਖਾਧੀ ਉਹਨਾਂ ਦੀ। ਇੱਥੇ ਵੀ ਆਏ, ਖੂਨ ਖਾਨ ਕੱਢ ਕੇ ਗਏ ਢੂਈ ਚੋਂ, ਮਗਰ ਆਹ ਲਾ ਕੇ ਪਿੰਨਾਂ, ਜਾਣੀ ਕਿ ਕੋਈ ਫਰਕ ਨਹੀਂ ਪਿਆ ਜੀ। ਭੋਰਾ ਹੀ ਵੱਧ ਗਿਆ, ਉਦੋਂ ਘਟਿਆ ਨਹੀਂ, ਜਾਣੀ ਕਿ ਵੱਧਦਾ ਜਾਂਦਾ ਜਿਵੇਂ ਜਿਵੇਂ ਠੰਡ ਆਉਂਦੀ ਜਾਂਦੀ ਆ। ਹੁਣ ਜਮਾਂ ਨਹੀਂ ਤੁਰਿਆ ਜਾਂਦਾ ਜੀ। ਹੁਣ ਤੱਕ ਮੈਂ 40-50 ਹਜ਼ਾਰ ਰੁਪਈਆ ਲਾਤਾ ਬਾਈ। ਇੱਕ ਬੰਦਾ ਸੀਗਾ ਜਾਣੀ ਕਿ ਉਹਨੇ ਵਿਚਾਰੇ ਨੇ 20-25 ਹਜ਼ਾਰ ਰੁਪਈਆ ਲਾਇਆ ਪਹਿਲਾਂ। ਕੁਛ ਮੈਂ ਆਏ ਰਿਸ਼ਤੇਦਾਰਾਂ ਨੇ ਮਾੜਾ ਮੋਟਾ ਭੈਣ ਭਰਾਵਾਂ ਨੇ ਕੀਤਾ। ਹੁਣ ਤੁਹਾਨੂੰ ਪਤਾ ਹਰੇਕ ਦੇ ਆਪਦੇ ਆਪਦੇ ਟਾਈਮ ਪਾਸ ਹੁੰਦੇ, ਦਿਹਾੜੀ ਵਾਲੇ ਬੰਦੇ ਆ। ਜਿੰਨੀ ਕਿ ਮੇਰੇ ਕੋਲੇ ਗੁੰਜਾਇਸ਼ ਸੀ ਮੈਂ ਮਾਤਾ ਤੇ ਲਾਏ ਪਹਿਲਾਂ, 8-9 ਮਹੀਨੇ ਹੋ ਗਏ ਇਹਨੂੰ ਪਈ ਨੂੰ, ਲੈਟਰੀਨਾਂ ਨਹੀਂ ਹਟਦੀਆਂ, ਕੋਈ ਥਾਂ ਇਹਨੂੰ ਨਹੀਂ ਛੱਡਿਆ। ਦੋ ਵਾਰੀ ਫਰੀਦਕੋਟ ਦਾਖਲ ਕਰਾਇਆ, ਇੱਥੇ ਬਾਘੇ ਵਾਲੇ ਕਰਾਉਂਦੇ ਰਹੇ ਆ ਸਾਰੇ ਡਾਕਟਰਾਂ ਦੇ। ਤੇ ਜਿੰਨੀ ਗੁੰਜਾਇਸ਼ ਮੇਰੀ ਸੀ ਇਹ 'ਤੇ ਲਾ ਲਈ ਮੈਂ, ਮੁੜ ਕੇ ਬਾਈ ਐਂ ਹੋ ਗਿਆ ਬਸ। ਨਹੀਂ ਜੀ, ਆਪਦਾ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ, ਫਿਰ ਮੰਜੇ ਤੇ ਬੈਠੇ ਜੀ। ਇਹਨੂੰ ਬਹੁਤ ਟਾਈਮ ਹੋ ਗਿਆ ਜੀ, ਚੇਤ ਦੇ ਦਿਨਾਂ ਦੀ ਇਹ ਬੈਠੀ ਮੰਜੇ ਤੇ, ਤੇ 4 ਮਹੀਨੇ ਪੂਰੇ ਮੈਨੂੰ ਹੋ ਗਏ ਜੀ। ਆ ਮੰਜੇ ਤੇ ਹੀ ਆ, ਪਹਿਲਾਂ 2 ਮਹੀਨੇ ਬੈੱਡ ਤੇ ਪਿਆ ਰਿਹਾ, ਹੁਣ ਮੰਜੇ ਤੇ ਹੋਇਆ ਜੀ। ਬੈੱਡ ਵੀ ਕਿਸੇ ਦਾ ਮੰਗ ਕੇ ਲਿਆਂਦਾ ਸੀਗਾ, 2 ਮਹੀਨੇ ਹੋ ਗਿਆ, ਗੁਆਂਢੀਆਂ ਦਾ ਸੀ ਫੜਾ ਜਾਂਦਾ ਜੀ।
ਦੋਸਤੋ, ਤੁਸੀਂ ਜੁੜੇ ਹੋਏ ਹੋ heaven India TV ਦੇ ਨਾਲ। ਅੱਜ ਅਸੀਂ ਪਿੰਡ ਲੰਗਿਆਣੇ ਆ, ਇੱਕ ਪਰਿਵਾਰ ਦੇ ਕੋਲੇ ਆਏ ਆ। ਬਹੁਤ ਗਰੀਬ ਪਰਿਵਾਰ ਆ ਤੇ ਉਹਨਾਂ ਨੂੰ ਜਿਹੜੀ ਮਦਦ ਦੀ ਲੋੜ ਆ, ਤਾਂ ਤੁਹਾਡੇ ਨਾਲ ਜਿਹੜੀ ਉਸ ਘਰ ਦੀ ਕਹਾਣੀ ਨੂੰ ਅਸੀਂ ਸਾਂਝੀ ਕਰਦੇ ਹਾਂ ਕਿ ਬਾਈ ਸਾਡੇ ਕੋਲ ਬੈਠੇ ਆ ਜਿਨ੍ਹਾਂ ਦੇ ਬੈਕ ਪ੍ਰੋਬਲਮ ਆ, ਮਣਕਿਆਂ ਦੀ ਕੋਈ ਪ੍ਰੋਬਲਮ ਆ ਜਿਹਦੇ ਕਰਕੇ ਦਰਦ ਰਹਿੰਦਾ ਹੈਗਾ ਬਾਈ ਹੋਰਾਂ ਦੇ। ਬਹੁਤ ਗਰੀਬ ਪਰਿਵਾਰ ਆ, ਬਾਈ ਮਿਸਤਰੀ ਦਾ ਕੰਮ ਕਰਦਾ ਸੀਗਾ, ਤਾਂ ਇਹ ਜਿਹੜੀ ਸਮੱਸਿਆ ਆਉਣ ਕਰਕੇ ਬਾਈ ਦਾ ਕੰਮ ਵੀ ਛੁੱਟ ਗਿਆ। ਘਰ ਦੇ ਹਾਲਾਤ ਆ ਜਿਹੜੇ ਉਹ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਬਹੁਤ ਮਾੜੇ ਹਾਲਾਤ ਆ ਘਰ ਦੇ। ਬਾਈ ਨੇ ਬਹੁਤ ਇਲਾਜ ਕਰਵਾਇਆ, ਬਹੁਤ ਭੱਜ ਨੱਸ ਕੀਤੀ ਤੇ ਪਰ ਕਿਤਿਓਂ ਵੀ ਜਿਹੜਾ ਇਲਾਜ ਨਹੀਂ ਹੋ ਰਿਹਾ ਹੈਗਾ। ਹੁਣ ਤੱਕ ਬਾਈ ਨੇ ਬਹੁਤ ਥਾਂ ਜਿਹੜਾ ਹੈਗਾ ਵੀ ਗਏ ਆ ਹਸਪਤਾਲਾਂ 'ਚ ਉਹ, ਪਰ ਕਿਤੋਂ ਵੀ ਬਾਈ ਨੂੰ ਜਿਹੜਾ ਹੈਗਾ ਉਹ ਨਹੀਂ ਜਿਹੜਾ ਫਰਕ ਪੈ ਰਿਹਾ ਹੈਗਾ। ਤਾਂ ਸਾਡੇ ਕੋਲੇ ਬਾਈ ਹੋਰੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ। ਬਾਈ, ਜਿਹੜੀ ਇਹ ਤੁਹਾਨੂੰ ਪ੍ਰੋਬਲਮ ਆਈ ਹੈ, ਇਹ ਕਿਵੇਂ ਆਈ ਹੈਗੀ ਆ?
ਇਹ ਜੀ ਪਹਿਲਾਂ ਢੂਈ ਦੁਖਦੀ ਹੁੰਦੀ ਸੀ 3-4 ਸਾਲ, ਉਦੋਂ ਬਾਅਦ ਬਸ ਆਹ ਲੱਤਾਂ ਖੜਨ ਲੱਗ ਗਈਆਂ, ਪੀੜ ਪੈਂਦੀ ਆ, ਸੌਂ ਜਾਂਦੀਆਂ, ਤੁਰਿਆ ਨਹੀਂ ਜਾਂਦਾ, ਬੜਾ ਟਾਈਮ ਬੈਠਾ ਨਹੀਂ ਜਾਂਦਾ, ਖੜਾ ਨਹੀਂ ਜਾਂਦਾ ਬਸ। ਫਿਰ ਮੈਂ ਬਹੁਤ ਇਲਾਜ ਕਰਾਏ, 4 ਮਹੀਨੇ ਹੋ ਗਏ ਮੈਨੂੰ ਤੁਰੇ ਫਿਰਦੇ ਨੂੰ, ਬਹੁਤ ਧੱਕੇ ਖਾਧੇ ਆ। ਹੁਣ ਜਾਣੀ ਕਿ ਡਾਕਟਰਾਂ ਨੇ ਕਿਹਾ ਉਹਦੇ ਆਪਰੇਸ਼ਨ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਗਾ। MRI ਮੈਂ ਹੁਣ ਕਰਾਈ ਆ, ਪਹਿਲਾਂ ਐਂ ਹੀ ਰਿਹਾ ਵੀ ਦੇਸੀ ਕੰਮ 'ਚ ਹੀ ਰਹਿ ਗਿਆ ਵੀ ਊਂ ਹੀ ਆ ਵੀ ਹਟ ਜੂਗੀ ਬਸ ਊਂ ਹੀ ਆ। ਐਂ ਜਦੋਂ ਲੱਤਾਂ ਨੂੰ ਪਿਆ ਰੋਗ, ਉਦੋਂ ਜਾ ਕੇ ਮੈਂ ਆਹ ਡਾਕਟਰੀ ਲਾਈਨ 'ਚ ਪਿਆ ਬਾਹਲੀ 'ਚ। ਹੁਣ ਉਹ ਆਂਹਦੇ ਆਪਰੇਸ਼ਨ ਹੋਊ, ਉਦੋਂ ਬਿਨਾਂ ਕੋਈ ਹੱਲ ਨਹੀਂ ਗਾ ਜੀ।
ਪਹਿਲਾਂ ਮਤਲਬ ਦੇਸੀ ਇਲਾਜ ਹੀ ਕਰਵਾਉਂਦੇ ਰਹੇ?
ਹਾਂ ਜੀ, ਮਲੇਰਕੋਟਲੇ ਵੀ ਰਿਹਾ ਮੈਂ, 7-8 ਦਿਨ ਦਾਖਲ ਰੱਖਿਆ ਉਹਨਾਂ ਨੇ ਮੈਨੂੰ, ਬਹੁਤ ਦਵਾਈ ਵੀ ਖਾਧੀ ਉਹਨਾਂ ਦੀ। ਇੱਥੇ ਵੀ ਆਏ, ਖੂਨ ਖਾਨ ਕੱਢ ਕੇ ਗਏ ਢੂਈ ਚੋਂ ਮਗਰ ਆਹ ਲਾ ਕੇ ਪਿੰਨਾ, ਜਾਣੀ ਕਿ ਕੋਈ ਫਰਕ ਨਹੀਂ ਪਿਆ ਜੀ। ਭੋਰਾ ਹੀ ਵੱਧ ਗਿਆ, ਉਦੋਂ ਘਟਿਆ ਨਹੀਂ, ਜਾਣੀ ਕਿ ਵੱਧਦਾ ਜਾਂਦਾ ਜਿਵੇਂ ਜਿਵੇਂ ਠੰਡ ਆਉਂਦੀ ਜਾਂਦੀ ਆ। ਹੁਣ ਜਮਾਂ ਨਹੀਂ ਤੁਰਿਆ ਜਾਂਦਾ ਜੀ।
ਇਹ ਬਣਿਆ ਕਿਵੇਂ ਸਾਰਾ ਇਹ?
ਬਸ ਢੂਈ ਦੁਖਦੀ ਰਹੀ 3-4 ਸਾਲ ਜੀ, ਉਦੋਂ ਬਾਅਦ ਪਤਾ ਹੀ ਨਹੀਂ ਨਾ, ਕੋਈ ਨਹੀਂ ਜੀ, ਡਿੱਗਿਆ ਨਹੀਂ ਕੋਈ, ਕੁਛ ਨਹੀਂ, ਨਹੀਂ ਜੀ, ਐਵੇਂ ਹਾਂਜੀ, ਐਵੇਂ ਝੂਠ ਮਾਰੀ ਜਾਈਏ।
ਜਮਾਂ ਹੀ ਨਹੀਂ ਪਤਾ ਲੱਗਾ ਵੀ? ਆਪਣੇ ਆਪ ਹੀ ਬਣ ਗਈ।
ਢੂਈ ਦੀ ਤਕਲੀਫ ਜ਼ਰੂਰ ਰਹੀ 4 ਸਾਲ, ਉਹ ਮੈਂ ਗੌਰ ਨਹੀਂ ਕੀਤੀ ਜੀ। ਐਵੇਂ ਤੁਹਾਨੂੰ ਕਹਿ ਦਿਆਂ, ਘਰਾਂ 'ਚ ਤੁਹਾਨੂੰ ਪਤਾ ਸਰਦਾ ਨਹੀਂ ਦਿਹਾੜੀਆਂ ਮਾਰ ਕੇ। ਜੇ ਕਿਸੇ ਕੋਲ ਜਾਂਦੇ ਵੀ ਉਹ ਕਹਿੰਦੇ ਰੈਸਟ ਕਰ 8 ਦਿਨ 10 ਦਿਨ, ਰੈਸਟ ਹੋਈ ਨਹੀਂ ਬਸ। ਹੁਣ ਮੈਨੂੰ 4 ਮਹੀਨੇ ਲਗਾਤਾਰ ਹੀ ਹੋ ਗਏ ਜੀ ਪਏ ਨੂੰ।
ਮੰਜੇ ਤੇ ਹੀ ਪਏ ਹੋ?
ਹਾਂਜੀ, ਮੰਜੇ ਤੇ, ਕੋਈ ਆਂਢ ਗੁਆਂਢ ਤੋਂ ਪੁੱਛ ਸਕਦੇ ਹੋ ਤੁਸੀਂ। 4 ਮਹੀਨੇ ਹੋ ਗਏ ਮੈਨੂੰ।
ਕਿੰਨਾ ਖਰਚਾ ਆ ਗਿਆ ਬਈ ਹੁਣ ਤੱਕ?
ਹੁਣ ਤੱਕ ਮੈਂ 40-50 ਹਜ਼ਾਰ ਰੁਪਇਆ ਲਾਤਾ ਬਾਈ। ਇੱਕ ਬੰਦਾ ਸੀਗਾ ਜਾਣੀ ਕਿ ਉਹਨੇ ਵਿਚਾਰੇ ਨੇ 20-25 ਹਜ਼ਾਰ ਰੁਪਇਆ ਲਾਇਆ ਪਹਿਲਾਂ। ਕੁਛ ਮੈਂ ਆਏ ਰਿਸ਼ਤੇਦਾਰਾਂ ਨੇ ਮਾੜਾ ਮੋਟਾ ਭੈਣ ਭਰਾਵਾਂ ਨੇ ਕੀਤਾ। ਹੁਣ ਤੁਹਾਨੂੰ ਪਤਾ ਹਰੇਕ ਦੇ ਆਪਦੇ ਆਪਦੇ ਟਾਈਮ ਪਾਸ ਹੁੰਦੇ, ਦਿਹਾੜੀ ਵਾਲੇ ਬੰਦੇ ਆ। ਕੋਈ ਮੇਰਾ ਥਾਂ ਨਹੀਂ ਗਾ, ਥਾਂ ਮੇਰਾ ਆਹ ਹੀ ਆ ਵਿਹਲਾ ਪਿਆ, ਇਹਦੇ 'ਚ ਹੀ ਮੇਰਾ ਪਾਉਣਾ ਕਮਰਾ ਪਾਉਣਾ ਸੀ। ਹੁਣ ਇਹ ਦੂਜੇ ਦਾ ਜੋੜੀਆਂ, ਇਹਦਾ ਜਿੰਦਾ ਲੱਗਾ ਤੁਹਾਨੂੰ ਦਿਸੀ ਜਾਂਦਾ ਸਾਰਾ, ਇਹ ਉਹਦਾ ਜੀ।
ਕਿੰਨੇ ਭੈਣ ਭਰਾ ਬਾਈ?
ਅਸੀਂ 5 ਆ ਜੀ।
ਠੀਕ ਹੈ। ਇਹ ਪੰਜ ਇੱਕ ਇਸੇ ਘਰ 'ਚ ਹੀ ਰਹਿੰਦੇ ਹੋ?
ਦੋ ਭੈਣਾਂ। ਨਹੀਂ ਜੀ, 2 ਭੈਣਾਂ, 3 ਭਰਾ, ਇੱਕ ਨਾਲ ਰਹਿੰਦਾ।
ਦੋ
ਨਾਲ ਦੇ ਘਰੇ, 2 ਅਸੀਂ ਇੱਥੇ ਰਹਿੰਦੇ ਹਾਂ।
ਠੀਕ ਹੈ, ਠੀਕ।
ਇਹਦੇ ਵਿੱਚੋਂ ਮੈਨੂੰ ਮਰਲਾ ਥਾਂ ਦਾ, 2 ਮਰਲੇ ਉਹਦੇ ਆ। ਉਹ ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ, ਪਿੰਡ ਚੋਂ ਵੀ ਪੁੱਛ ਸਕਦੇ ਹੋ, ਕੋਈ ਨਹੀਂ। ਜਿਨ੍ਹਾਂ ਨੇ ਮਾੜੀ ਮੋਟੀ ਕਰਨੀ ਸੀ ਹੈਲਪ ਕੀਤੀ ਆ ਵੈਸੇ, ਇੱਕ ਦੋਵਾਂ ਬੰਦਿਆਂ ਨੇ, ਬਾਹਲੇ ਨਹੀਂ, ਇੱਕ ਦੋਵਾਂ ਬੰਦਿਆਂ ਨੇ ਮੇਰੇ 'ਤੇ ਪੈਸੇ ਲਾਏ ਆ। ਜਿੰਨੀ ਕਿ ਮੇਰੇ ਕੋਲੇ ਗੁੰਜਾਇਸ਼ ਸੀ ਮੈਂ ਮਾਤਾ 'ਤੇ ਲਾਏ ਪਹਿਲਾਂ। 8-9 ਮਹੀਨੇ ਹੋ ਗਏ ਇਹਨੂੰ ਪਈ ਨੂੰ, ਲੈਟਰੀਨਾਂ ਨਹੀਂ ਹਟਦੀਆਂ, ਕੋਈ ਥਾਂ ਇਹਨੂੰ ਨਹੀਂ ਛੱਡਿਆ। 2 ਵਾਰੀ ਫਰੀਦਕੋਟ ਦਾਖਲ ਕਰਾਇਆ, ਇੱਥੇ ਬਾਘੇ ਵਾਲੇ ਕਰਾਉਂਦੇ ਰਹੇ ਆ ਸਾਰੇ ਡਾਕਟਰਾਂ ਦੇ। ਅਤੇ ਜਿੰਨੀ ਗੁੰਜਾਇਸ਼ ਮੇਰੇ ਸੀ ਇਹ 'ਤੇ ਲਾ ਲਈ ਮੈਂ, ਮੁੜ ਕੇ ਬਾਈ ਐਂ ਹੋ ਗਿਆ ਬਸ।
ਮੁੜ ਕੰਮ ਕੀ ਕਰਦੇ ਹੋ ਬਾਈ?
ਮਿਸਤਰੀ ਦਾ ਕੰਮ ਕਰਦਾ, ਇੱਟਾਂ ਦਾ, ਚਿਨਾਈ ਦਾ।
ਚਿਨਾਈ ਦਾ ਕੰਮ ਕਰਦੇ ਹੋ?
ਹਾਂਜੀ।
ਬਸ ਹੁਣ ਕੋਈ ਵਾਹ ਨਹੀਂ ਰਹੀ।
ਹੁਣ ਕਿੱਥੇ ਮਤਲਬ ਜਿਹੜਾ ਤੁਸੀਂ ਆਪਰੇਸ਼ਨ?
ਫਰੀਦਕੋਟ ਮੈਡੀਕਲ 'ਚ ਹੈ ਜੀ।
ਫਰੀਦਕੋਟ ਮੈਡੀਕਲ 'ਚ ਜਾਣਾ?
ਹਾਂਜੀ, ਉੱਥੇ ਪਰਸੋਂ ਸਾਰੀ ਗੱਲਬਾਤ ਡਾਕਟਰ ਨਾਲ ਕੀਤੀ ਆ, ਉਹਦੀ ਪਰਚੀ ਪਈ ਆ, ਸਾਰੀ ਗੱਲਬਾਤ ਕਰਕੇ ਆਏ ਜੀ। ਉਹ ਆਂਦਾ ਵੀ ਜੇ ਊਂ ਲਾਉਣੇ ਤਾਂ ਪੈਸੇ ਵੀ ਪ੍ਰਾਈਵੇਟ ਵੱਧ ਲੱਗਦੇ। ਮੈਂ ਪੁੱਛ ਕੇ ਵੀ ਆਇਆ ਮੋਗੇ ਸਾਰਿਆਂ ਨੂੰ, ਪ੍ਰੇਮ ਹੱਡੀਆਂ ਵਾਲਾ, ਸਤੀਸ਼ ਗੋਇਲ ਆ, ਮੈਂ ਸਾਰੇ ਧੱਕੇ ਖਾ ਕੇ ਆਇਆ ਜੀ ਵੀ ਕੀ ਆ ਊਂ ਸਰ ਜੇ ਬਿਨਾਂ ਆਪਰੇਸ਼ਨ ਤੋਂ। ਪਰ ਇੱਥੇ ਕੋਈ ਨਹੀਂ ਹੱਥ ਪਾਉਂਦਾ ਜੀ, ਉਹ ਆਂਦੇ ਆਪਰੇਸ਼ਨ ਵਾਲਾ ਹੀ ਹੱਲ ਹੈ। ਆਹ ਉਹਨੇ ਮੇਰੇ ਫਰੀਦਕੋਟ ਵਾਲੇ ਨੇ MRI 'ਤੇ ਯਕੀਨ ਨਹੀਂ ਕੀਤਾ, ਉਹਨੇ ਆਪਦੇ ਵੀ ਐਕਸਰੇ ਵੀ ਲਵਾਏ ਆ। ਆਹ ਥੱਲੇ ਵਾਲਾ ਐਕਸਰਾ ਉਹਦਾ ਪਿਆ, ਉਹਨੇ ਐਕਸਰਾ ਆਪਦਾ ਲਵਾਇਆ। ਆਹ ਦੋ ਤਿੰਨ ਇਹ ਆ, ਆਹ ਉਹਨੇ ਲਵਾਇਆ ਆਪਦਾ। ਫਿਰ ਜਾ ਕੇ ਉਹਨੇ ਕਿਹਾ, ਕਹਿੰਦਾ ਬਾਈ ਨਹੀਂ ਕੋਈ ਹੱਲ ਇਹਦਾ। 21-22 ਤਰੀਕ ਦਾ ਟਾਈਮ ਦਿੰਦਾ ਸੀਗਾ। ਮੈਂ ਕਿਹਾ ਜੀ ਮੈਂ ਆਪਦੀ ਗੁੰਜਾਇਸ਼ ਵੇਖੂੰਗਾ। ਉਹ ਆਂਹਦਾ ਦਵਾਈ ਦੇ ਵੀ ਪੈਸੇ ਬਾਈ ਲੱਗਣੇ ਆ। ਕਾਰਡ 'ਤੇ ਬਾਈ ਜਿਹੜਾ ਕਰਾਉਣੇ ਆ ਵੀ ਪੱਕਾ, ਜਿਹੜਾ ਸਾਰਾ ਹੀ ਕਾਰਡ 'ਤੇ ਕਰਾਉਣੇ, ਕੋਈ ਯਕੀਨ ਨਹੀਂ। ਢੂਈ ਦਾ ਕੰਮ ਆ, ਉਹੋ ਜਿਹੀ ਗੱਲਬਾਤ ਹੋ ਜੇ ਫੇਰ ਔਖਾ। ਦਵਾਈ ਬਾਹਰੋਂ ਦਵਾਈ, ਉਹਨੇ ਮੈਨੂੰ ਦਵਾਈ ਦਿੱਤੀ ਵੀ ਇੰਨੇ ਦਿਨ ਖਾਣੀ ਪਊ ਪਹਿਲਾਂ, ਉਦੋਂ ਬਾਅਦ ਆਪਰੇਸ਼ਨ ਹੋਊਗਾ।
ਬਈ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ ਤੁਸੀਂ? ਮੰਜੇ ਤੇ ਪਏ ਹੋ, ਮਾਤਾ ਬਿਮਾਰ ਹੈ, ਜਵਾਕ ਹੈ ਤੇ
ਜਵਾਕ ਨਹੀਂ ਗਏ, ਜਵਾਕ ਦੂਜੇ ਦਾ, ਆਪਣੇ ਨਹੀਂ ਗਏ।
ਆਪਣੇ ਨਹੀਂ?
ਨਹੀਂ ਜੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਨਾ ਤਾਂ ਕਮਾਈ ਦਾ ਸਾਧਨ ਹੈ।
ਜਿਹਨੇ ਪਹਿਲਾਂ ਪੈਸੇ ਲਾਏ ਸੀ ਬੰਦੇ ਨੇ ਮੇਰੇ ਤੇ, ਸੌਦਾ ਉਹ ਸੱਟ ਜਾਂਦਾ ਜੀ। ਇੱਕ ਦੋ ਬੰਦੇ ਹੋਰ ਵੀ ਵਿੱਚੋਂ ਸੌਦਾ ਸੱਟ ਕੇ, ਬਸ ਆਹੀ ਆਹੀ ਹੋਰ ਗੁਜ਼ਾਰਾ ਫਿਰ ਕੀ ਆ ਹੁਣ ਟਾਈਮ ਪਾਸ। ਕੁਛ ਆ ਸਾਡੀ ਇਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਕੀਤਾ, ਛੋਟੇ ਨੇ ਥੋੜ੍ਹੇ ਘਣੇ ਲਾਏ ਸੀ, ਐਵੇਂ ਕਹਿ ਦਈਏ ਇਹਨੇ ਵਿਚਾਲੜੇ ਨੇ ਸਾਨੂੰ ਜਮਾਂ ਡੱਕਾ ਨਹੀਂ ਲਾਇਆ ਬਾਈ, ਇਹਨੇ ਨਹੀਂ ਦਿੱਤਾ ਗਾ, ਉਹਨੇ ਵਿਚਾਰੇ ਨੇ ਲਾਏ ਆ ਛੋਟੇ ਨੇ। ਅਤੇ ਕੁਛ ਕੁੜੀ ਛੋਟੀ ਆ ਬਾਈ ਸਾਡੀ, ਵੱਡੀ ਤਾਂ ਵਿਚਾਰੀ ਡਾਊਨ ਹੀ ਆ, ਛੋਟੀ ਕੁੜੀ ਨੇ ਲਾਏ ਥੋੜ੍ਹੇ ਘਣੇ ਵਿਚਾਰੀ ਨੇ। ਹੁਣ ਵੀ ਵਿੱਚੋਂ ਉਹ ਦੇ ਦੂ ਜਾਂਦੇ ਸਾਨੂੰ ਥੋੜ੍ਹੇ ਘਣੇ, ਖਰਚਾ ਪਾਣੀ ਜਿਹੜਾ ਮਾੜਾ ਮੋਟਾ ਟੀਕਾ ਟਾਲਾ ਲਵਾਉਂਦੇ ਆ।
ਮਤਲਬ ਪਰਿਵਾਰ ਦਾ ਹੀ ਆਸਰਾ ਹੈਗਾ, ਆਪਦਾ ਕੋਈ ਕੰਮ ਨਹੀਂ ਗਾ?
ਨਹੀਂ ਜੀ, ਆਪਦਾ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ, ਫਿਰ ਮੰਜੇ 'ਤੇ ਬੈਠੇ ਜੀ। ਇਹਨੂੰ ਬਹੁਤ ਟਾਈਮ ਹੋ ਗਿਆ ਜੀ, ਚੇਤ ਦੇ ਦਿਨਾਂ ਦੀ ਇਹ ਬੈਠੀ ਮੰਜੇ 'ਤੇ, ਅਤੇ 4 ਮਹੀਨੇ ਪੂਰੇ ਮੈਨੂੰ ਹੋ ਗਏ ਜੀ। ਆ ਮੰਜੇ 'ਤੇ ਹੀ ਆ, ਪਹਿਲਾਂ 2 ਮਹੀਨੇ ਬੈੱਡ 'ਤੇ ਪਿਆ ਰਿਹਾ, ਹੁਣ ਮੰਜੇ 'ਤੇ ਹੋਇਆ ਜੀ। ਬੈੱਡ ਵੀ ਕਿਸੇ ਦਾ ਮੰਗ ਕੇ ਲਿਆਂਦਾ ਸੀਗਾ, 2 ਮਹੀਨੇ ਹੋ ਗਿਆ ਗੁਆਂਢੀਆਂ ਦਾ ਸੀ ਫੜਾ ਜਾਂਦਾ ਜੀ। ਹੁਣ ਮੰਜੇ 'ਤੇ ਹੋਇਆ, ਫਿਰ ਮੈਂ ਕਿਹਾ ਜੋ ਫਰਕ ਹੀ ਨਹੀਂ ਪੈਂਦਾ ਬੈੱਡ 'ਤੇ ਪੈਣ ਨਾਲ ਵੀ, ਚਲ ਮੈਂ ਕਿਹਾ ਮੰਜੇ 'ਤੇ ਪੈ ਜਾ ਕਰਾਂਗੇ। ਕੋਈ ਮੋਟਰਸਾਈਕਲ ਨਹੀਂ, ਕੋਈ ਕੁਛ ਨਹੀਂ ਗਾ, ਸਾਈਕਲ ਖੜ੍ਹਾ ਇੱਥੇ ਹੀ, ਸਾਈਕਲ ਹੈ। ਆਹ ਸਾਰਾ ਉਹਨਾਂ ਦਾ ਸਮਾਨ ਹੈ।
ਹੁਣ ਕੀ ਅਪੀਲ ਕਰਨੀ ਚਾਹੁੰਦੇ ਹੋ ਬਾਈ ਲੋਕ?
ਅਪੀਲ ਇਹੀ ਹੈ ਜੀ ਬਾਈ, ਇਲਾਜ ਹੋ ਜੇ ਮੇਰਾ। ਕੋਈ ਆਏਂ ਨਹੀਂ ਮੈਂ ਆਂਦਾ ਵੀ ਮੈਂ ਜੇ ਕੋਈ ਵੀ ਬੰਦਾ ਕਰਾਉਣਾ ਚਾਹੁੰਦਾ, ਇੱਕ ਬੰਦਾ ਕਹਿੰਦਾ ਮੈਂ ਇਕੱਲਾ ਕਰਾ ਦੂੰ, ਡਾਕਟਰ ਨੂੰ ਦੇ ਦੇਣ ਬਸ, ਆਪਾਂ ਨੂੰ ਕੋਈ ਨਹੀਂ ਲਾਲਚ ਵੀ ਆਪਾਂ ਨੂੰ ਪੈਸੇ ਚਾਹੀਦੇ ਆ। ਹਾਂ, ਜੇ ਕੋਈ ਉਵੇਂ ਕਰਨਾ ਚਾਹੁੰਦਾ ਆਪਾਂ ਨੂੰ ਤਾਂ ਆਪਣਾ ਨੰਬਰ ਦੇ ਦਿਓ ਬਸ। ਆਪਾਂ ਨੂੰ ਕੋਈ ਲਾਲਚ ਨਹੀਂ ਕੋਈ ਕਾਹੇ ਦਾ ਵੀ ਆਪਾਂ ਇਕੱਠੇ ਕਰਨੇ ਆ। ਮੈਨੂੰ 4 ਮਹੀਨੇ ਹੋ ਗਏ, ਮੈਨੂੰ ਪਤਾ ਜਿਹੜੀ ਮੇਰੀ ਹਾਲਤ ਆ ਬਾਈ। ਹੁਣ ਲੈਟਰੀਨ ਨੂੰ ਨਹੀਂ ਬੈਠਾ ਜਾਂਦਾ, ਹੋਰ ਕੀ ਆ। ਦੂਜੀ ਆ ਸੀਟ ਆਪਣੇ ਬੈਠਾ ਨਹੀਂ ਜਾਂਦਾ। ਅਤੇ ਹੁਣ ਨਾ ਪਹੁੰਚ ਹੀ ਆ ਕੋਈ, ਤੁਹਾਨੂੰ ਦਿਸੀ ਜਾਂਦੀ ਆ ਹਾਲਤ ਇਹਨਾਂ ਦੀ ਬਾਥਰੂਮਾਂ ਦੀ, ਵੀ ਦੂਜੀ ਲਵਾ ਲਈਏ।
ਬਹੁਤ ਬੁਰਾ ਹਾਲ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਿੰਡ ਹੁਣ ਪਤਾ ਹੀ ਹੈ ਪਿੰਡ ਕਿੰਨਾ ਗਾ। ਉਹ ਵੀ ਮੁੰਡੇ ਨਾਲ ਮੈਂ ਟਰੈਕਟਰਾਂ ਦਾ ਕੰਮ ਕੀਤਾ 15-16 ਸਾਲ ਪਹਿਲਾਂ ਅੱਜ ਤੋਂ, ਅਤੇ ਉਹਦੇ ਨਾਲ ਮੈਂ 15-16 ਸਾਲ ਹੀ ਲਾਏ ਸੀ। ਉਹ ਬੰਦੇ ਨੇ ਮੇਰੇ 'ਤੇ ਲਾਏ ਪੈਸੇ ਵਿਚਾਰੇ ਨੇ। ਐਵੇਂ ਆਪਾਂ ਕਹਿ ਦਈਏ ਉਹ ਅੱਡੇ 'ਤੇ ਵਰਕਸ਼ਾਪ ਭਲਾਈ ਜਾਂਦੇ ਵੀ ਪੁੱਛ ਜੇ ਉਹਨੂੰ। ਬਹੁਤ ਬੰਦੇ ਨੇ ਆਪਣੀ ਉਹਨੇ ਵਿਚਾਰੇ ਨੇ ਕੀਤੀ, ਪਰ ਹੁਣ ਵੱਸੋਂ ਗੱਲ ਬਾਹਰ ਹੋ ਗਈ। ਉਹਨੇ ਵਿਚਾਰੇ ਨੇ ਮਲੇਰਕੋਟਲੇ ਤੱਕ ਮੈਨੂੰ ਲੈ ਕੇ ਗਿਆ, ਬਹੁਤ ਕੀਤਾ ਬਈ।
ਤਾਂ ਸਾਡੇ ਨਾਲ ਬਾਈ ਹੋਰਾਂ ਨੇ ਆਪਦੀ ਜਿਹੜੀ ਹੱਡ ਬੀਤੀ ਆ ਉਹ ਸਾਂਝੀ ਕੀਤੀ ਆ ਕਿ ਬਾਈ ਦਾ ਕਿਵੇਂ ਕਿਵੇਂ ਕਰਕੇ ਜਿਹੜਾ ਹੈਗਾ ਸਰੀਰਕ ਨੁਕਸਾਨ ਹੋਇਆ ਹੈਗਾ, ਪੇਨ ਹੁੰਦੀ ਸੀ, ਹੁਣ ਮਤਲਬ ਜਿਹੜੀਆਂ ਲੱਤਾਂ ਸੌਣ ਲੱਗ ਗਈਆਂ, ਜਿਹਦੇ ਕਰਕੇ ਬਾਈ ਮੰਜੇ 'ਤੇ ਪੈ ਗਿਆ। ਬਹੁਤ ਇਲਾਜ ਕਰਵਾਇਆ, ਕਿਤੋਂ ਇਲਾਜ ਨਹੀਂ ਹੋਇਆ। ਨੌਬਤ ਇਹ ਆ ਗਈ ਕਿ ਹੁਣ ਆਪਰੇਸ਼ਨ ਆ ਜਿਹੜਾ ਉਹ ਕਰਵਾਉਣਾ ਪਊਗਾ। ਪਹਿਲਾਂ ਬਾਈ ਕਹਿੰਦਾ ਅਸੀਂ ਦੇਸੀ ਇਲਾਜ 'ਚ ਰਹਿ ਗਏ, ਜਿਵੇਂ ਕਿਸੇ ਨੇ ਦੱਸਤਾ ਅਸੀਂ ਉਵੇਂ ਕਰੀ ਗਏ, ਪਰ ਹੁਣ ਜਦੋਂ ਡਾਕਟਰਾਂ ਨੂੰ ਦਿਖਾਇਆ, ਮੈਡੀਕਲ ਬਾਈ ਉਹਨਾਂ ਨੇ ਅਪਰੋਚ ਕੀਤੀ, ਤਾਂ ਉੱਥੇ ਉਹਨਾਂ ਦਾ ਕਹਿਣਾ ਕਿ ਆਪਰੇਸ਼ਨ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਗਾ। ਤਾਂ ਅਸੀਂ ਆਪਦੇ ਚੈਨਲ ਵੱਲੋਂ ਬਾਈ ਹੋਰ ਲਗਾਤਾਰ ਸਾਡੇ ਨਾਲ ਸੰਪਰਕ ਕਰ ਰਹੇ ਸੀ, ਅੱਜ ਟਾਈਮ ਨਿਕਲਿਆ ਅਤੇ ਬਾਈ ਹੋਰਾਂ ਨਾਲ ਬਾਈ ਕਹਿੰਦਾ ਵੀ ਸਾਡੇ ਖਾਤੇ 'ਚ ਵੀ ਤੁਸੀਂ ਪੈਸੇ ਨਾ ਪਾਓ, ਸਿੱਧਾ ਡਾਕਟਰ ਨਾਲ ਸੰਪਰਕ ਕਰੋ, ਉਹਨਾਂ ਕੋਲੇ ਇਲਾਜ ਸਾਡਾ ਕਰਵਾ ਦਿਓ। ਬਹੁਤ ਘਰੋਂ ਗਰੀਬ ਹਾਂ ਅਸੀਂ, ਤਾਂ ਮਤਲਬ ਘਰ ਦੇ ਹਾਲਾਤ ਆ ਜਿਹੜੇ ਉਹ ਤੁਹਾਨੂੰ ਦਿਖਾ ਸਕਦੇ ਹਾਂ। ਇੱਕ ਮਾਤਾ ਬੈਠੀ ਆ, ਮਾਤਾ ਹੈਗੀ ਆ, ਬਾਈ ਆਪ ਆ, ਬਸ ਇਹ ਦੋ ਹੀ ਜਣੇ ਨੇ ਘਰੇ। ਕੋਈ ਸੇਵਾ ਦਾ ਵੀ ਮਤਲਬ ਉਹ ਹੈ ਨਹੀਂ ਗਾ, ਮਤਲਬ ਕੋਈ ਓੜ ਪੋੜ ਕਰਨ ਵਾਸਤੇ ਵੀ ਘਰੇ ਹੈ ਨਹੀਂ ਗਾ, ਆਪਣੇ ਆਪ 'ਤੇ ਹੀ ਆ। ਔਰ ਮਾਤਾ ਵੀ ਬਿਮਾਰ ਆ। ਸੋ ਸਾਰੇ ਘਰ ਦੀ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਤੁਸੀਂ ਕਿਵੇਂ ਬਾਈ ਦੇ ਮਦਦ ਕਰ ਸਕਦੇ ਹੋ, ਬਾਈ ਨਾਲ ਕਿਵੇਂ ਓਢਾ ਮੋਢਾ ਲਾ ਸਕਦੇ ਹੋ, ਤਾਂ ਜ਼ਰੂਰ ਆ ਜਿਹੜਾ ਬਾਈ ਨਾਲ ਸੰਪਰਕ ਕਰਿਓ। ਬਾਈ ਦਾ ਨੰਬਰ, ਬਾਈ ਦਾ ਐਡਰੈਸ ਆ ਜਿਹੜਾ ਉਹ ਅਸੀਂ ਆਪਦੀ ਵੀਡੀਓ 'ਚ ਜਿਹੜਾ ਹੈਗਾ ਉਹ ਐਡ ਕਰ ਦਾਂਗੇ। ਤਾਂ ਜ਼ਰੂਰ ਆ ਬਾਈ ਨਾਲ ਜਿਹੜਾ ਉਹਦਾ ਬਾਈ ਦਾ ਸਾਥ ਦਿਓ। ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, NRI ਭਰਾ ਨੇ ਜਿਹੜੇ ਮਦਦ ਕਰਦੇ ਨੇ, ਤਾਂ ਉਹ ਸਾਰੇ ਜਿਹੜੇ ਹੈਗੇ ਆ ਜ਼ਰੂਰ ਬਾਈ ਨਾਲ ਜਿਹੜਾ ਹੈਗਾ ਉਹ ਬਾਈ ਦੀ ਮਦਦ 'ਤੇ ਆਉਣ। ਅਤੇ।